ਰੱਖ। ਆ ਬਾਈ ਜੀ ਦੱਸੋ, ਏਦਾਂ ਹੀ ਲੀੜਾ ਲੱਗਦਾ ਮਸ਼ੀਨਾਂ? ਇਹ ਮੁੰਡਾ। ਹੈਂ?
ਤੇ ਤਿੰਨ ਚਾਰ ਇੱਥੋਂ ਖਾ ਲਾ।
ਚੱਲ ਚੱਲ ਮੁੰਡਿਆ ਚੱਲ। ਮੈਨੂੰ ਇਹਨੇ ਕਿਹਾ, ਮੈਨੂੰ ਆਂਹਦਾ ਇਹਨੂੰ ਨੈਸ਼ ਕਿਹਾ ਕਰ। ਤੂੰ ਭਰਾਵਾ ਮੈਨੂੰ ਆਪ ਕਿਹਾ ਵੀ ਇਹਨੂੰ ਨੈਸ਼ ਕਿਹਾ ਕਰ।
ਹੁਣ ਲੋਕ ਕੀ ਕਹਿਣਗੇ ਸਾਨੂੰ ਯਾਰ, ਲੋਕ ਕੀ ਕਹਿਣਗੇ ਸਾਨੂੰ ਵੀ ਜਦੋਂ ਵਾਰੀ ਆਉਂਦੀ ਚਲਾਉਣ ਦੀ, ਪਤਾ ਨਹੀਂ ਕੀ ਕਰਦੇ ਆ, ਇਹਨਾਂ ਦੇ 2-2 ਮਹੀਨੇ ਇਹਨਾਂ ਨਾਲ ਹੀ ਵੱਜਦੇ ਰਹਿੰਦੇ, ਮਸ਼ੀਨਾਂ ਨਾਲ ਹੀ। ਤੇ ਦੋ ਕੁ ਦਿਨ ਲਾ ਕੇ ਤੇ ਸਾਰੇ ਉੱਡ ਜਾਂਦੇ ਈ।
ਭਰਾਵਾ, ਤੇਰੀ ਗਲਤੀ ਆ ਇਹ। ਤੈਨੂੰ ਮੈਂ ਉਦਣ ਕਿਹਾ ਸੀ ਨਾ, ਕਟਰ ਦਾ ਕਰ ਲਾ, ਕਰ ਲਾ, ਕਰ ਲਾ।
ਯਾਰ, ਉਹ ਪਤਾ ਕੀ ਸੀ?
ਹਾਂ।
ਸਾਰੇ ਹੈਗੇ ਆਂਟੀ, ਸਾਰੇ। ਬਾਹਰ ਵਾਲਾ ਬੰਦਾ ਨਾਲ ਜਾਵੇ, ਘਰ ਵਾਲੇ ਜਿਹੜੇ ਚੁੱਕਦੇ ਉਹ
ਸਿਰ ਕਿੱਡਾ ਨੀਗਰੋ ਹੀ ਲੱਗਣ ਡਿਆ ਯਾਰ।
ਹੈਂ?
ਮੈਂ ਅੱਜ ਤੇ ਨੀਗਰੋ ਹੀ ਲੱਗਣ ਡਿਆ।
ਐਡਾ ਬਣਾ ਤਾ ਸਿਸਟਮ।
ਕੁਛ ਨਹੀਂ ਕੀਤਾ ਮੈਂ ਯਾਰ, ਐਵੇਂ ਬਕਵਾਸ ਮਾਰ।
ਫੋੜਾ ਫੂੜਾ ਤੇ ਨਹੀਂ ਬਣ ਗਿਆ ਸਿਰ 'ਚ?
ਆ ਵੇ ਵੀਰ ਮੇਰਾ ਨਾ, ਨਵੀਂ ਮੋਟਰ ਪਈ ਸਾਡੀ ਤੇ ਨਵੇਂ ਵਿੱਚ ਬਲੇਡ ਪਏ।
ਨਹੀਂ ਇਹ ਗੇੜਾ ਕਾਕੇ।
ਤੇ ਕਾਕੇ ਗੇੜਾ ਦੇ।
ਕਰਨਾ ਤੇ ਉਹ ਕਰਨਾ।
ਆ ਭਰਾਵਾ, ਤੇਲ ਤੂਲ ਕੱਲ੍ਹ ਮੈਂ ਮਾਰਿਆ ਚੈਨਾਂ ਨੂੰ। ਮੈਂ ਨਬੇੜੀਏ ਕੰਮ। ਇਹ ਬੰਨੇ ਲੱਗੀ ਏ ਲੋਕਾਂ।
ਚੱਲ ਬਸ, ਦੂਜੇ ਬੰਨੇ ਨੂੰ ਦੇ।
ਇੰਨੇ ਇੰਨੇ ਕਿੱਲੇ ਵੱਢ ਲਿਆ, ਕਿੱਲਾ ਕਿੱਲਾ, 2-2 ਕਿੱਲੇ ਵੱਢ ਲਿਆ ਤੇ ਆਪਾਂ ਅਜੇ 10 ਕਿੱਲੇ ਵੱਢੇ।
ਆਹੋ, ਕਿਹੜੇ 10 ਕਿੱਲੇ ਅਜੇ ਵੀ? ਅਜੇ ਗੇੜਾ ਅਸੀਂ ਵਾਹਣ ਚ ਨਹੀਂ ਮਸ਼ੀਨ ਤਾਰੀ ਹੁੰਦੀ ਤੇ ਵੀਡੀਓ ਤੁਹਾਡੀ ਪਹਿਲਾਂ ਆ ਜਾਂਦੀ। ਦੂਜੇ ਬੰਦੇ ਨੂੰ ਦੇ ਗੇੜਾ।
ਤੀਜੇ ਬੰਦੇ ਨੂੰ ਦੇ ਗੇੜਾ ਏ। ਦੂਜੇ ਬੰਦੇ ਨੂੰ ਪਤਾ ਨਹੀਂ ਲੱਗਦਾ, ਇੱਧਰ ਨੂੰ ਹੁੰਦਾ, ਤਾਂਹ ਨੂੰ ਲਿਆ ਗੇੜ ਗੇੜ। ਮਰੇ ਪਏ ਰੋਟੀਆਂ ਖਾ ਖਾ ਕੇ ਤੇ ਪੂਰੇ ਆ ਦੇ ਹੱਸੀ ਜਾਂਦਾ ਕੱਲਾ। ਇਹ ਭਰਾਵਾ ਹੁਣ ਕੀ ਕਰੀਏ, ਨਿੱਕੀ ਜਿਹੀ ਮਸ਼ੀਨ ਲਈ ਇਹਨਾਂ ਨੂੰ ਵਸਤ ਨੂੰ ਫੜਾਇਆ।
ਕਰਤਾਰ ਟਰੈਕਟਰ ਦੇ ਪੇਚਕਸ ਕਰਦੇ ਕੱਢ ਕੇ ਲਿਆ ਵੱਡਾ।
ਜਾਓ ਵੀ ਮੁੰਡਿਓ।
ਚੀਜ਼ਾਂ ਜਿਵੇਂ ਜਿਵੇਂ ਰੱਖੀਆਂ ਉਵੇਂ ਉਵੇਂ ਆਉਣ ਡਈਆਂ ਹੌਲੀ ਹੌਲੀ।
ਬਲੇਡ, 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 ਬਾਈ ਜੀ ਮੁੰਡਾ ਸਾਡਾ ਕਹਿੰਦਾ
ਯਾਰ, ਇੱਕ ਕੰਮ ਆਪਾਂ ਖੁਸ਼ਦੀਪ ਸਿੰਘ ਗਲਤ ਕਰ ਦਿੰਦੇ, ਭਾਵੇਂ ਕਰ ਗੁੱਸਾ ਤੇ ਭਾਵੇਂ ਕਰ ਗਿਲਾ।
ਹਾਂ।
ਆਪਾਂ ਕਰ ਦਿੰਦੇ ਕੰਮ ਗਲਤ, ਜਦੋਂ ਮਸ਼ੀਨ ਡੱਕੀ ਹੋਵੇ ਨਾ ਕਣਕ ਝੋਨੇ 'ਚ, ਕਟਰ 'ਚ ਤੇਲ ਜ਼ਰੂਰ ਮਾਰ ਦਵੇ, ਹਨਾ? ਡੀਜ਼ਲ ਦੇ ਵਿੱਚ ਵਿੱਚ ਡੋਲ੍ਹ ਦਵੇ, ਆਹ ਕੰਮ ਬਣਦਾ ਹੀ ਨਹੀਂ। ਜੁਗਾੜ ਨਾ ਪਵੇ, ਗਾਂਹ ਤੋਂ ਐਂ ਹੀ ਕਰਿਆ ਕਰਨੀ ਯਾਰ। ਐਤਕੀਂ ਜਿਹੜਾ ਕੰਮ ਹੋ ਗਿਆ।
ਹੁਣ ਅਸੀਂ ਤੈਨੂੰ ਗੁਰੂ ਧਾਰ ਲੈਣਾ।
ਨਹੀਂ ਯਾਰ, ਜੰਗਾਲ ਬੜਾ ਪੈਂਦਾ ਹੋਵੇ, ਫਿਰ ਪੈਂਦਾ ਨਹੀਂਗਾ ਜੰਗਾਲ, ਐਂ ਹੀ ਸਾਫ਼ ਹੀ ਰਿਹਾ ਕਰਨਾ ਕੰਮ।
ਯਾਰ ਵੇਂਹਦੇ ਹੀ ਨਹੀਂ ਅਸਲ 'ਚ ਕਿ ਵੇਖੀਏ ਤੇ ਗੱਲ ਬਣੇ। ਬਲੇਡਾਂ ਦਾ ਕਿਸੇ ਨੂੰ ਚੇਤਾ ਹੀ ਨਹੀਂ।
ਲੈ ਵਾਹ, ਇਹ ਗੱਲ।
ਵਾਹ ਕੀ ਲਿਆ ਹੁਣ, ਬਾ ਬਾ ਕਰਦਾ।
ਲਿਆ ਬਾਹਰ।
ਖੋਲ੍ਹਣੀ ਮੋਟਰ ਤੋਂ ਸਟੈਪ ਨਹੀਂ ਆਉਂਦੀ। ਦੂਜੇ ਬੰਦੇ ਨੂੰ ਕਰ, ਤੀਜੇ ਬੰਦੇ ਨੂੰ ਕਰ।
ਸਹੀ ਆ, ਘੁਮਾ ਕੇ ਇੱਥੇ ਬਾਹਰ ਲਿਆ ਬਸ।
ਲਿਆ ਬਸ ਓਏ।
ਕਰਦੇ ਕਰਦੇ ਲਿਆ।
ਹੋਰ ਘੁਮਾ।
ਬਸ।
ਆਵੇ ਜਵਾਨਾ, ਇਹਨੂੰ ਵੀ ਗਰੀਸ ਵੱਜਦੀ ਹੋਊ।
ਖੜ ਗਿਆ ਉਹ।
ਹਨਾ?
ਚੱਲ ਬਸ।
ਅੱਗੇ ਤੇ ਯਾਰ ਤੂੰ ਸਾਨੂੰ ਸਿਖਾ ਕੇ ਜਾਂਦਾ ਐ ਤੇ।
ਆ ਜਿੰਨੀ ਕੁ ਤੁਸੀਂ ਮਾਰੀ ਇੱਥੇ ਗਰੀਸ ਵਿਖਾ ਦਿਓ ਮੈਨੂੰ।
ਨਹੀਂ, ਅੱਗੇ ਤੇ ਤੂੰ ਗਰੀਸ ਮਾਰਦਾ ਐ ਤੇ ਕੀ।
ਆਹ ਕੱਲ ਮੈਂ ਮਾਰੀ ਆ, ਚੁੱਕੀ ਸ਼ੀਲਡ ਚੱਕੀ, ਤੈਨੂੰ ਮੈਂ ਦੱਸਦਾ।
ਆਵੇ ਪਾਲੀ ਆਉਂਦਾ ਤੇ ਗਰੀਸ ਹੀ ਮਾਰਨੀ ਤੁਸੀਂ ਦੋਵਾਂ ਨੇ।
ਮੈਂ ਨਹੀਂ ਮਾਰਨੀ ਮੂਰਨੀ ਭਰਾ।
ਨਹੀਂ ਹੋਇਆ।
ਆ ਜਵਾਨਾ, ਇਹਨਾਂ ਆਈਡਲ ਨੂੰ ਨਹੀਂ ਮਾਰੀ ਗਰੀਸ ਤੇ ਆਹ ਵੇ ਆਈਡਲ ਹੋਇਆ ਹੀ ਕੱਲ ਗਰਮ।
ਓ ਤੇਰਾ ਭਲਾ ਜੇ, ਇਹ ਕਿੱਧਰੋਂ ਗਰਮ ਹੋ ਗਿਆ?
ਇਸ ਤਰ੍ਹਾਂ ਹੀ ਹੋ ਜਾਂਦਾ, ਜਾਮ ਹੀ ਪੂਰਾ ਭੈਣ ਦੇਣਾ।
ਓ ਯਾਰ।
ਜਦੋਂ ਵੇਖਦੇ ਨਹੀਂ, ਕਰਦੇ ਨਹੀਂ ਕਿ ਗੇਅਰ ਪਾਇਆ ਚਲੇ ਗਏ, ਉਹ ਆ ਗਏ, ਇੱਧਰ ਚਲੇ।
ਨਾਂ ਲੈਣਾ ਕਿਸੇ ਮਾਤਾ।
ਹਾਂ, ਤੇਰੇ ਨਾਲ ਹੀ ਹੋਣਾ ਏਦਾਂ ਕੋਈ। ਜਾਂ ਵੈਸੇ ਫਲੈਟ ਪਟਾ ਥਾਂ ਥਾਂ ਤੋਂ ਵੱਢਿਆ ਪਿਆ ਵਾ। ਕਹਿੰਦਾ ਇੱਕ ਨਹੀਂ, ਅੱਧੀ ਥਾਂ ਨਹੀਂ। ਆ ਇੱਥੋਂ ਹੀ ਵੱਢਿਆ, ਇੱਥੋਂ ਹੀ ਵੱਢਿਆ, ਥਾਂ ਥਾਂ ਤੋਂ। ਮੇਰੇ ਹੁਣ ਆਪਾਂ ਨੂੰ ਫਲੈਟ ਪਟਾ ਨਵੇਂ ਦੋ ਤਿੰਨ ਰੱਖਣੇ ਪੈਣ।
ਨਵੀਂ ਬਲੇਡ, ਨਵੇਂ ਤੇ ਦੰਦ ਦੁੰਦ ਦਾ।
ਓਏ ਉਹ ਹੈਗੀ ਆ।
ਚੱਲ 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 ਚੱਲ, ਨਿਕਲ ਆਈ, ਨਿਕਲ ਆਈ, ਨਿਕਲ ਆਈ। ਇੱਥੇ ਰੱਖ ਲਾ ਗਾਂਹ।
ਕਾਲੇ ਤਰ੍ਹਾਂ ਤੂੰ ਵੀ ਉੱਠ ਕੇ ਅੱਧੀਆਂ ਕੁ ਪੁੱਠੀਆਂ ਦੇ ਬਾਅਦ ਚੋਂ ਕਹੀਂ, ਓਹੋ ਮੇਰੇ ਦਿਮਾਗ 'ਚ।
ਉੱਠ ਕੇ ਕੀ, ਜਸਵਿੰਦਰ ਹੋਣੀ ਤੇ ਖੁਸ਼ ਬੜੇ ਲੈ, ਉਹ ਤੇ ਮੈਂ ਝਾੜਤੀ ਆ ਬਸ ਰੱਖੀ ਪਈ ਬੱਚੇ
ਮੈਂ ਝਾੜਤੀ ਆ, ਕੱਲੇ ਨੇ ਝਾੜਤੀ, ਇਹਨੇ ਵੀ ਹੁਣ ਕੱਲੇ ਨੇ ਝੰਡਣੀ ਬੂੜੇ ਨੇ।
ਓਏ, ਐ ਕਰ।
ਕੰਮ ਨਹੀਂ ਕੋਈ ਕਰਨਾ, ਧੁੱਪ ਆ। ਹਾਂ, ਦੱਸ ਹੁਣ ਤੂੰ ਕੀ ਆਹਨਾ?
4000 ਰੁਪਈਆ ਨਹੀਂ ਮਿਲਿਆ ਯਾਰ।
ਕਿਹਨੂੰ ਨਹੀਂ ਮਿਲਿਆ?
ਜਸਵਿੰਦਰ ਨੂੰ ਅਜੇ ਤੱਕ 4000 ਰੁਪਈਆ ਨਹੀਂ ਮਿਲਿਆ ਗਾ।
ਕੋਈ ਗੱਲ ਨਹੀਂ।
ਕਹਿੰਦਾ ਸੀ, ਮੈਂ ਹੁਣ ਲਾ ਤੇ ਆ ਤੇ ਮੈਂ ਕਿੱਥੋਂ ਦੇ ਦਾਂ ਬਿੰਦਰ ਸਿੰਘ ਨੂੰ, ਕਹਾਂ ਹੁਣ ਮੈਂ?
ਆਹ ਜਿਹੜਾ
4000 ਰੁਪਈਆ ਕਿਉਂ? ਓਹੋ।
ਉਹ ਜਿਹੜਾ ਟੋਆ ਤੂੰ ਪਾਇਆ ਨਾ।
ਮੇਰੀ ਗੱਲ ਸੁਣ।
ਹਾਂ, ਹੌਲੀ ਓਏ, ਹੌਲੀ ਓਏ। ਕਿਵੇਂ ਹੈ ਓਏ? ਔਖਾ ਕਿਵੇਂ ਹੁੰਦਿਆ?
ਨਹੀਂ।
ਟਰਾਲੀ ਕੋਲ ਪਿਆ ਸੀ ਗੁਟਕਾ। ਉਹ ਟਰਾਲੀ ਦਾ ਟਾਇਰ ਲਾਹਿਆ ਪਿਆ, ਉਹਦੇ ਲਾਗੇ ਪਿਆ ਵਾ।
ਆ ਆਪਾਂ ਚੱਲਦੇ ਪਹਿਲਾਂ ਉੱਧਰ ਚੱਲ ਕੇ।
ਆ ਬਾਈ ਜੀ, ਮੁੰਡੇ ਸਾਡੇ ਨਹੀਂ ਮੰਨਦੇ, ਇਹ ਆਂਹਦੇ ਆ ਵੀ ਜਿਹੜੇ ਜਿਹੜੇ ਬਲੇਡ ਖਰਾਬ ਆ, ਅਸੀਂ ਉਹੀ ਕੱਢਣੇ ਬਾਹਰ। ਹੁਣ ਤੁਸੀਂ ਦੱਸੋ ਵੀ ਇਹ ਕੰਮ ਸਹੀ ਹੈ? ਮੈਂ ਇਹਨਾਂ ਨੂੰ ਕਿਹਾ, ਜਦੋਂ ਬਲੇਡ ਸਾਰੇ ਨਵੇਂ ਪਏ, ਐਨ ਇੱਕ ਵਾਰ ਰੈਡੀ ਸ਼ੈਡੀ ਪੂਰਾ ਕਰੋ ਕੰਮ। ਤੇ ਅਸੀਂ ਬਾਈ ਜੀ ਮਸ਼ੀਨਾਂ ਦਾ ਰੈਡੀ ਕਰ ਲੈਂਦੇ ਆਂ, ਚਲਾ ਵੀ ਲੈਂਦੇ ਆਂ, ਪਰ ਹੁਣ ਕਟਰਾਂ ਦਾ ਚੇਤਾ ਭੁੱਲ ਜਾਂਦਾ। ਜੈਲੀ, ਓ ਜੈਲੀ, ਆ ਜਾ, ਇੰਟਰੋਡਕਸ਼ਨ ਕਰਾਈਏ ਤੇਰੀ। ਆ ਉਰੇ, ਉਰੇ ਤਾਂ ਆ। ਆ ਗਿਆ ਜੀ ਜੈਲੀ। ਬੁਲਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ।
ਓ ਇੱਧਰ ਆ ਮਾੜਾ ਜਿਹਾ, ਦੇਖਣਾ ਹਟ ਗਿਆ।
ਚੱਲ ਵੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ। ਕੀ ਕੰਮ ਕਰਦੇ ਆਪਾਂ?
ਸਟੈਪ ਝੰਡਣ ਦਾ ਬਾਈ ਜੀ।
ਨਹੀਂ ਨਹੀਂ, ਇਹ ਕੰਮ ਤੋਂ ਇਲਾਵਾ ਹੋਰ ਕੀ ਕੰਮ ਕਰਦੇ ਆਪਾਂ?
ਹੋਰ ਕੰਮ ਵਿੱਚ ਸਟੈਪ ਕੱਢ ਕੇ ਦੂਜੀ ਪਾਉਣ ਲੱਗੇ ਵਿੱਚ।
ਨਹੀਂ ਨਹੀਂ, ਉਹ ਤਾਂ ਠੀਕ ਹੋ ਗਿਆ। ਇਸ ਤੋਂ ਇਲਾਵਾ, ਮਸ਼ੀਨਾਂ ਤੋਂ ਇਲਾਵਾ ਹੋਰ ਕੀ ਕੰਮ ਕਰਦਾ?
ਮੈਂ ਡੀਜੇ ਦਾ ਕਰਦਾ ਭਾਜੀ।
ਡੀਜੇ ਦਾ ਕੰਮ ਕਰਦਾ?
ਹਾਂਜੀ।
ਕਿਸੇ ਨੇ ਮੁੰਡੇ ਤੋਂ ਡੀਜੇ ਲਵਾਉਣੇ ਹੋਣ, ਕੰਮ ਇੱਕ ਨੰਬਰ ਕਰਕੇ ਦਿੰਦੇ ਆ। ਪੱਕੀ ਗੱਲ ਆ?
ਹਾਂਜੀ।
ਝੂਠ ਕੋਈ ਨਹੀਂ?
ਹਾਂਜੀ, ਹਾਂਜੀ।
ਆਹ ਲੋਕ ਮੁੜ ਕੇ ਗਾਲਾਂ ਬੜੀਆਂ ਕੱਢਦੇ।
ਬੰਦੇ ਕੋਈ ਜਨਾਨੀਆਂ ਮੰਜੇ ਤੋਂ ਨੱਚਣ ਲਾ ਲਈਦੇ।
ਅੱਛਾ ਜੀ।
ਹਾਂਜੀ।
ਇਹ ਬੜੀ ਗੱਲ ਆ ਤੇਰੀ। ਤੇਰੀ ਫਿਰ ਪੂਰੀ ਗੱਲ ਆ। ਆਹ ਝਾੜ ਦੇ ਜਿੰਨਾ ਜਿੰਨਾ ਤੇ ਮਿੱਟੀ ਪਾਈ ਆ। ਇੱਕ ਉਹ ਮੂਹਰਲਾ ਵੀ ਝਾੜ, ਮੁੱਢ ਵਾਲਾ। ਓਏ ਨਿੱਕੀਆਂ, ਉੱਥੇ ਵੱਡੀਆਂ ਖੁੱਲੀਆਂ ਪਈਆਂ।
ਖੁੱਲੀਆਂ ਹੋਵੇ, ਵੱਡੀਆਂ ਹੀ ਪਈਆਂ ਵਾ।
ਨਿੱਕੀਆਂ ਦਾ ਡੱਬਾ ਭਰਿਆ ਪਿਆ ਤੇ ਇਹਨਾਂ ਨੇ। ਚੱਲ ਖੋਲ੍ਹ ਲਾ ਦੋ ਚਾਰ, ਨਿੱਕੀ ਜਿਹੀ ਮੋਰੀ ਕੱਢੀਆਂ ਈ। ਚੱਲ।
ਰਹਿਣ ਦੇ, ਉਹ ਵੇਖ ਲਾ, ਸਾਰੇ ਪੈਕਟ ਵੇਖ ਲਾ ਖੁੱਲ੍ਹੇ।
ਉੱਥੇ ਪਈਆਂ ਯਾਰ, ਜਿਹੜੀ ਲੱਭਣਾ ਪੈਕਟ
ਜੇ। ਡੱਬੇ 'ਚ ਪਈਆਂ ਸੀ ਚਿੱਟੇ, ਡੱਬੇ ਪਏ ਕਿੱਥੇ ਆ? ਉੱਥੇ ਹੀ ਪਏ ਆ ਨਾ।
ਕੋਈ ਸ਼ਾਰਪ ਸ਼ੂਰਪ ਨਹੀਂ ਖੜਦਾ ਹੈ। ਕਿੰਨੇ ਕਿੱਲੇ ਵੱਢੇਗਾ?
ਇਹਨਾਂ
1000 ਕਿੱਲਾ ਵੱਢ ਦੂੰ।
ਕਿੱਲਾ 1000 ਵੱਢਣਾ, 1000 ਕਿੱਲਾ ਵੱਢਣਾ, 3000 ਕਿੱਲਾ ਵੱਢਣਾ।
2 ਸਾਲਾਂ 'ਚ।
ਕਹਿੰਦਾ ਨਹੀਂ ਰੱਖਣਾ, ਨਾ ਰੱਖ, ਮੈਂ ਉਹਨਾਂ ਵਾਲੀ ਪ੍ਰੀਤ ਤੇ ਚੜ੍ਹ ਜੂੰ ਜਾ ਕੇ।
ਮੀਤੋ ਕੇ ਵਾਲੀ।
ਮੀਤੋ ਕੇ ਵਾਲੀ ਪ੍ਰੀਤ ਤੇ ਚੜ੍ਹ ਜੂੰ।
ਉਹ ਕੱਢ ਕੇ ਲਿਆਈਏ ਸਟੈਪ।
ਸਟੈਪ ਕੱਢ ਜੈਲੀ ਆ, ਕੱਢਿਆ ਨਹੀਂ, ਕੀ ਗੱਲ ਆ?
ਸਟੈਪ ਇਹ ਪਾਉਣੀ ਤੇ ਆ ਹੀ ਆ, ਇਹ ਕੱਢ ਲੈਨੇ, ਕੋਈ ਨਹੀਂ।
ਉਹ ਵੀ ਸਟੈਪ ਦਾ ਬੁਰਾ ਹੀ ਹਾਲ ਆ, ਟੁੱਟੇ ਪਏ ਬਲੇਡ ਬਲੂਡ।
ਬਲੇਡ ਉਹ ਸਾਰੀ ਪੱਟ ਦੇਣੀ ਆ ਨਾ, ਨਵੀਂ ਝੰਡ ਦੇਣੀ
ਸਾਰੀ, ਉਹ ਨਵੀਂ ਝੰਡਣੀ। ਕੱਢ ਲਿਆ ਵੀ, ਖਿੱਚ ਲਿਆ ਬਾਹਰ।
ਆ ਜਾ ਅੰਗਰੇਜ਼ ਉਰਾਂ।
ਮੇਰੀ ਸੁਣ ਗੱਲ।
ਤੇਰੇ ਨਹੀਂ ਵੱਸ ਦੀ ਗੱਲ, ਉਰੇ ਆ।
ਮੇਰੀ ਗੱਲ ਸੁਣ। ਟੈਨਸ਼ਨ ਨਾ ਲਿਆ।
ਟੈਨਸ਼ਨ ਨਹੀਂ
ਨਹੀਂ ਲੈਣੀ, ਠੀਕ ਆ?
ਟੈਨਸ਼ਨ ਨਹੀਂ।
ਵੇ ਮਰੇ, ਤੇਰਾ ਰੰਗ ਕਿੰਨਾ ਕਾਲਾ ਹੁੰਦਾ ਜਾਂਦਾ।
ਹੁਣ ਕੀ ਕਰੀਏ, ਗੋਭੀ ਲਾਉਣ ਦੇ, ਮਿਹਨਤਾਂ ਕਰਦੇ ਹਾਂ ਭਰਾ ਅਸੀਂ, ਏਸੀ 'ਚ ਥੋੜ੍ਹੀ ਸੁੱਤੇ ਰਹੇ ਆਂ।
ਆਹੋ, ਇਹ ਤੇ ਗੱਲ।
ਹੁਣ ਇਹ ਗੱਲ ਏਸੀ ਵਾਲੀ ਤੂੰ ਕਹਿਣ ਦਾ ਤੇਰੇ ਮਤਲਬ ਦੱਸ ਕੇ।
ਪਤਾ ਕਿਹਨੂੰ ਕਹੀ ਜਾਂਦਾ ਹੈਗਾ।
ਆ ਜਾ, ਉਹੀ ਲਫਾਫਾ ਖੋਲ੍ਹ ਤੂੰ, ਆਪਾਂ ਸਟੈਪ ਨਵੀਂ
ਇਹਨਾਂ ਚੂਚੇ ਚੱਕੇ ਨੇ ਜਨਾਬ ਇਹਨਾਂ ਨੇ।
ਲਫਾਫਾ ਖੋਲ੍ਹ ਲਾ, ਵਿੱਚ ਸੁੱਟਿਆ ਤੂੰ।
ਉਹਨੂੰ ਤੇ ਮੈਂ ਫੜਾਇਆ ਏ ਨਾ। ਵਾਧੂ ਜੇ ਮੈਂ, ਕਿੰਨੀਆਂ ਚਾਹੀਦੀਆਂ ਆ ਜਿਹੜੀਆਂ?
ਲਾ ਤੋਂ ਬਾਅਦ ਕੋਈ ਕਿਹਾ ਤਾਂ ਨਹੀਂ ਤੇਰੀ ਮੰਮੀ ਹੋਣਾਂ ਨੇ ਤੈਨੂੰ ਕਿ ਮਾੜਾ ਮੋਟਾ ਹੋਇਆ?
ਕਿਹੜੀ ਮਿੱਟੀ? ਕੀ ਹੋ ਗਿਆ? ਆਹੋ, ਇਹਨੂੰ ਦੱਸ ਦੇ, ਕੋਈ ਗੱਲ ਨਹੀਂ।
ਬਸ ਇਹ ਸਾਰੀ ਆ ਰਗੜ ਕੇ ਸਾਰੀ ਟੋਟਲ ਪੁੱਟ ਦੇ ਹੈੱਡ ਵਾਲੇ ਬਲੇਡ।
ਉਹ ਹੈੱਡ ਵਾਲੇ ਰਹਿਣ ਹੀ ਦੇਈਂ ਉੱਥੋਂ ਤੱਕ।
ਨਹੀਂ, ਵੇਖ ਲਈ।
ਤੂੰ ਮੇਰੀ ਗੱਲ ਤਾਂ ਸੁਣ, ਤੂੰ ਇਹ ਪੱਟੀਂ ਨਾ, ਹੈੱਡ ਤੋਂ ਅੱਗੇ ਅੱਗੇ ਪੁੱਟ ਲਾ ਸਾਰੇ।
ਸਾਰੇ ਕੱਢਣੇ ਪੈਣੇ ਯਾਰ।
ਮੈਂ ਕਿਹਾ ਹੈੱਡ ਤੋਂ ਅੱਗੇ ਅੱਗੇ ਪੁੱਟ ਲਾ ਨਾ ਸਾਰੇ।
ਹਾਂਜੀ, ਹਾਂਜੀ।
ਇੱਥੇ ਹੀ ਲੈ ਆ। ਹਾਂ, ਆਹ ਹਥੌੜੇ ਦੋਵੇਂ ਹੈਗੇ।
ਇਹਦੇ ਨਾਲ ਕੁੱਟਣੇ ਆ।
ਉਹ ਲਿਆ ਉਧਰ ਵੇਖ, ਕਹੀ ਆ ਗਈ। ਵੇਖੋ ਤੁਹਾਡੇ
ਕਹੀ ਨਵੀਂ ਕਿੱਥੋਂ ਲਿਆਂਦੀ ਉਹਨਾਂ ਨੇ?
ਇਹ ਤੂੰ ਹੀ 4x4 ਥੱਲੇ ਦਿੱਤੀ ਏ। ਲੈ।
ਉਹ ਮੈਨੂੰ, ਮੈਂ ਰੇਟ ਮੰਗੀ ਜਾਣਾ, ਇੱਥੇ ਕਰ ਲਾ ਨਾ।
ਥੋੜਾ ਹੈਗਾ। ਆ ਫੜ ਜਲਦੀ। ਫੇਰ ਤਾਂ ਗੱਲ ਬਣਨੀ, ਨੱਪਿਆਂ ਤਾਂ ਗੱਲ ਬਣਨੀ। ਕੂੰਦਾ ਨਹੀਂ, ਮੈਂ ਕੂੰਦਾ ਨਹੀਂ, ਨੱਪਿਆਂ ਤਾਂ ਗੱਲ ਬਣਨੀ। ਪਾਓ ਵਿੱਚ, ਚੜ੍ਹਾਓ, ਚੱਲ। ਕਰੀਏ ਚੈੱਕ।
ਗਰੀਸ ਮਾਰੋ, ਗੰਨ ਲਿਆ ਓਏ, ਪਹਿਲਾਂ ਗਰੀਸ ਮਾਰੀਏ ਮੋਟਰ ਨੂੰ।
ਇਹ ਬਾਈ ਜੀ ਬੰਦਾ ਸਾਡਾ, ਇਹ ਤੁਸੀਂ ਵੇਖੋ। ਇਹਨੂੰ ਹੁਣ ਅਗਲਾ ਨਾ ਪੱਟਣ ਦੋ, ਰਬੜ ਪੱਟਣ ਦੋ। ਲੈ, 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 ਲੈ। ਬੱਲੇ ਓ ਤੇਰੇ ਜੈਲੀ। ਕੰਮ ਨਬੇੜ ਮਾੜਾ ਜਿਹਾ, ਨੱਪ ਕੇ ਲਾ ਉਹਨੂੰ। ਲੈ, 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 ਲੈ। ਇਹਦੇ ਬਾਈ ਜੀ ਪੈਰ ਤੇ ਮੁੰਡੇ ਦੇ ਰਾਡ ਜਿਹੀ ਡਿੱਗ ਪਈ ਆ। ਇਹ ਰੋਈ ਜਾਂਦਾ, ਰੋਈ ਜਾਂਦਾ। ਐਡਾ ਬਿੱਜੂ ਤਗੜਾ ਏ। ਹੈਂ? ਚੱਲ ਚੱਲ ਮੁੰਡਿਆ ਚੱਲ। ਲਓ ਜੀ, ਉਹ ਪੈ ਗਈ।
ਖਿੱਚ ਕੇ ਇੱਕ ਵਾਰੀ ਘੁਮਾ ਕੇ ਦੱਸ ਸਾਰੀ।
ਖਿੱਚ ਬਾਹਰ ਹੁਣ, ਹੁਣ ਬਾਹਰ ਨਹੀਂ ਨਿਕਲਣੀ ਇਹ।
ਪੈਰ ਨਾ ਅੜ ਜੇ ਮਗਰ ਓਏ।
ਓਏ ਓਏ, ਬਲੇਡ ਤੇ। 2 ਮਿੰਟ ਦੁਬਾਰਾ ਚੱਲ, ਦੱਸੀਂ ਕੀ, ਕਿੱਦਾਂ ਕਿੱਦਾਂ?
ਵੇਖ, ਚਲਾ ਕੇ ਵੇਖ ਹੱਥ ਨਾਲ।
ਆਹ ਵੇਖ ਲਓ ਬਾਈ ਜੀ।
ਮੈਂ ਇੱਕ ਬੰਦਾ ਰੱਖਣਾ, ਉਹਨੂੰ ਕਹਿਣਾ ਮੋਟਰ ਦੀ ਆਪਾਂ ਘਸਾਈ ਨਾ ਕਰੀਏ, ਐਂ ਹੀ ਹੱਥ ਨਾਲ ਹੀ ਚਲਾਈ ਜਾ ਤੂੰ।
ਸਹੀ ਹੋ ਗਿਆ।
ਵਾਰ ਵਾਰ ਲਹੀ ਜਾਂਦੀ ਇਹ।
ਮੈਂ ਚੜ੍ਹਾਉਣਾ ਵਾ, ਇਹ ਆਂਹਦਾ ਫੇਰ।
ਇਹਦੇ ਵੱਲ ਨੂੰ ਫੋਕਸ ਕਰ ਕੈਮਰੇ ਦਾ। ਇਹ ਬੰਦੇ ਨੂੰ ਮੈਂ ਕਿਹਾ ਨਟ ਕੱਸ ਦੇ, ਚਾਬੀਆਂ ਆਪਾਂ ਨੇ ਉੱਥੇ ਪਏ ਤੇ ਨਟ ਨਹੀਂ ਇਹਨੇ ਉਦੋਂ ਦੇ ਕੱਸੇ ਪਏ, ਹਾਰ ਕੇ ਸਾਨੂੰ ਹੀ ਕਰਨਾ ਪਿਆ ਕੰਮ।
ਬੈਲਟ ਤੂੰ ਐਂ ਕਰ, ਚੈਨ ਹੀ ਟਾਈਟ ਕਰ ਦੇ।
ਕਿਹੜੀ? ਓਏ ਇਹ ਨਹੀਂ
ਬਾਈ, ਕਿਵੇਂ ਹੋਊਗੀ?
ਬਾਈ ਯਾਰ, ਬਾਈ ਬੈਲਟ ਲਹੀ ਜਾਂਦੀ ਆ।
ਕਿਵੇਂ ਪਾਊਗੀ? ਕਹਿੰਦਾ ਪੈਸੇ ਤੂੰ ਲੈਣੇ ਕਿ ਮੈਂ?
ਮੈਂ ਉਹਨੂੰ ਕਿਹਾ ਫਿਰ, ਆਂਹਦਾ ਬਾਈ ਬੈਲਟ ਬੜੀ ਲਹਿੰਦੀ ਆ। ਮੈਂ ਪੈਸੇ ਤੂੰ ਲੈਣੇ ਕਿ ਮੈਂ ਲੈਣੇ ਆ? ਇਹਨੂੰ ਚੜ੍ਹਾ ਜਿਵੇਂ ਮਰਜ਼ੀ ਕਰ। ਆਹ ਬੰਦਾ ਉਹ ਵਲ ਮਾਰਦਾ ਈ, ਆਹ ਬੰਨਾ ਥੱਲੇ ਜਾ ਵੜਦਾ ਈ ਬੈਲਟ ਦਾ, ਉਹ ਬੰਨਾ ਉੱਤੇ ਲੈ ਆਉਂਦਾ। ਆ ਇੰਨਾ ਕੁ ਫਰਕ ਪੈਂਦਾ।
ਬੈਰਿੰਗ ਚੰਗੇ ਮੋਟੇ ਪਾ ਕੇ ਘੱਲੇ।
ਯਾਰ, ਇੱਕ ਤੂੰ ਬੈਲਟ ਚੜ੍ਹਾ ਲਈ ਤੇ ਬੰਦੇ ਨੂੰ ਬਦਨਾਮ ਕਰੀ ਜਾਨਾ ਹੈਂ।
ਮੈਂ ਨਹੀਂ ਕੀਤਾ। ਉਹ ਜਿਹੜੇ ਉੱਥੇ ਖੜੇ ਸੀ, ਉਹ ਆਂਹਦੇ, "ਇਹਨੂੰ ਡਰਾਈਵਰ ਬਣਾ ਕੇ ਲੈ ਕੇ ਕੌਣ ਆਇਆ?" ਮੈਂ ਤੇਰਾ ਹੀ ਨਾਂ ਲਿਆ।
ਯਾਰ, ਮੇਰਾ ਨਾਂ ਲਿਆ ਤਾਂ ਮੈਂ
ਜਿਹੜਾ ਮੈਂ ਉਹ ਲੈ ਕੇ ਆਇਆ ਇਹਨੂੰ।
ਮੈਂ ਤੁਹਾਨੂੰ ਵੀ ਨਾਲ ਲੈ ਕੇ ਗਿਆ, ਤੁਸੀਂ ਕਿੱਡਾ ਕੁ ਕੰਮ ਕਰਤਾ ਜੋ?
ਯਾਰ, ਅਸੀਂ ਕੰਮ ਕੀਤਾ ਨਹੀਂ, ਦੱਸ। ਦੱਸ ਅੜਗੇਜ। ਅੜਗੇਜ
ਅੜਗੇਜ ਅੜਗੇਜ ਕਹਿੰਦੇ ਆ। ਤੇ ਜਿਹੜੇ ਤੂੰ ਗਿਆ ਪਾਲੀ ਵਰਗੇ, ਤੇ ਉਹਨਾਂ ਨੇ ਕੀ ਕਰਤਾ?
ਕੱਢਦੇ ਮਿੰਨਤਾਂ ਹੀ ਫਿਰਦੇ ਆ ਨਾ।
ਉੱਤੋਂ ਬੰਦਿਆਂ ਨੂੰ ਕਹਿਣਾ ਮਸ਼ੀਨ ਝਾੜ ਦੋ, ਝਾੜ ਲਾਂਗੇ, ਇਹਨਾਂ ਨੂੰ ਕਿਹੜਾ ਸ਼ੀਸ਼ੇ 'ਚ ਲਾਉਣਾ ਜੋ।
ਆਹੋ, ਅੱਗੋਂ ਪੁੱਠਾ ਵਕੂਣਾ ਭੈਣ ਦੇ। ਮੁੰਡਿਆ, ਤੂੰ ਮੋਟਰ ਦੀ ਸੈਟਿੰਗ ਕਰ ਲੈਣਾ ਪੂਰੀ?
ਮੋਟਰ ਦੀ ਸੈਟਿੰਗ ਕਰ ਲਾਂ, ਮੋਟਰ ਕਿਤੇ
ਉੱਤੇ ਡਿੱਗਦੀ ਆ।
ਉੱਤੇ ਡਿੱਗਦੀ, ਜਿਵੇਂ ਖੋਲਾਂਗੇ ਉਵੇਂ ਕਰ ਦਾਂਗੇ।
ਨਿਸ਼ਾਨੀ ਲਾ ਕੇ ਖੋਲ੍ਹਣੀ ਪੈਂਦੀ ਆ।
ਓਏ, ਉਹ ਨਹੀਂ ਹੁੰਦੀ ਹੈਗੀ, ਇਹਦੇ ਵੀ ਪੀਸ ਜਿਹੇ ਹੁੰਦੇ, ਸੈੱਟ ਪਾਉਣੇ।
ਨਿਸ਼ਾਨੀਆਂ ਨਿਸ਼ੂਨੀਆਂ
ਇਹ ਬਾਈ ਜੀ ਬੰਦਾ, ਇਹਨੇ 2 ਦਿਨ ਲਾ ਤੇ ਪੂਰੇ ਸਟੈਪ ਨੇ। ਤੇ 2 ਦਿਨ ਤਾਂ ਚਲੋ ਸਾਡੇ ਤੇ ਧੱਕਾ ਕਹਿ ਦੇਣਾ ਵਾ, ਘੱਟੋ ਘੱਟ 2.5 ਤੋਂ 3 ਘੰਟੇ ਹੋ ਚੱਲੇ ਆ। ਇਹ ਬਾ ਇਦਾਂ ਹੀ ਬਹਿ ਗਿਆ, ਉੱਠ ਲਿਆ, ਬਹਿ ਗਿਆ। ਇੱਧਰ ਵੇਖ ਹੁਣ। ਓਏ। ਮੈਂ ਇਹ 2-3 ਘੰਟੇ ਹੋਰ ਲੱਗਣੇ ਜੇ ਇੱਥੇ।
ਹਾਂਜੀ, ਹਾਂਜੀ, ਲੱਗਣਗੇ ਭਾਜੀ।
ਗੇੜ, ਗੇੜ, ਗੇੜ। ਹੈਂ?
ਰੀਲ ਨੀਵੀਂ ਕਰਨੀ ਜੋ।
ਰੀਲ ਹੁਣ ਭਰਾਵਾ ਸਾਨੂੰ
ਰਹਿਣ ਹੀ ਦੇ, ਇੱਕ ਵਾਰੀ ਝੋਨੇ ਵੇਖਾਂਗੇ।
ਆਹੋ।
ਇਹ ਨਾ ਡਿੱਗੇ ਝੋਨੇ ਆ ਜਾਣ, ਤੈਨਾਂ ਥੱਲੇ ਵੱਜੀ ਜਾਣ।
ਉਹ ਤੇ ਲਾ ਕੇ ਜੈਕ ਉੱਥੋਂ ਕਰ ਲਈਂ ਮੌਕੇ ਤੇ ਹੀ।
ਕਰ ਲਾਂਗੇ ਕੋਈ ਨੀ।
ਉਹਦਾ ਤੋਰਨਾ, ਉੱਘਰ ਥੋੜ੍ਹਾ ਜਿਹਾ ਗਾਂਹ ਨੂੰ ਤੋਰਨਾ ਉਹਦਾ।
ਗੁਰੂਆ, ਇੱਕ ਵਾਰੀ ਆਪਾਂ ਕੀਤਾ ਸੀਗਾ।
ਦੂਜੇ ਕਟਰ ਦਾ। ਕੀ?
ਪੈਡ ਪੈਣ ਵਾਲੇ ਨਾ ਚੈਨਾਂ ਦੇ ਵਿੱਚ।
ਹਾਂ।
ਇੱਕ ਦੋ ਪੈਣ ਵਾਲੇ ਆ।
ਹਾਂ।
ਉਹ ਪਾਉਣੇ ਆ, ਉਹ ਚੋਕ ਹੋ ਜਾਂਦਾ ਮੁੜ ਕੇ ਸਾਲੇ ਨੂੰ।
ਕੱਢਣਾ ਕੀ ਆ, ਉਹਨੂੰ ਓਦਾਂ ਘੁਮਾ ਕੇ ਵੇਖ ਲਾ, ਜਾਂ ਉੱਤੇ ਬਹਿ ਕੇ ਪੈ ਜਾਣਗੇ ਕਿ ਥੱਲੇ ਪੈਣ।
ਨਹੀਂ, ਬੈਲਟ ਲਾ ਲਾਂਗੇ।
ਆਹੋ।
ਉਦਣ ਛੋਲੇ ਵੱਢੇ ਆਏ, ਉਦਣ ਛੋਲੇ ਨਹੀਂ ਕੱਢੇ ਆਪਾਂ?
ਆਹੋ।
ਉਦਣ ਵੇਖਿਆ ਆਪਾਂ ਕੀ ਕੀਤਾ?
ਆਹੋ, ਐਵੇਂ ਸ਼ਦਾਈ ਹੋਏ। ਵੀ ਸਾਲੇ ਰੀਲ ਤੇ ਕਿੰਨੀ ਇਹਦੀ ਉੱਤੇ ਚੱਕੀ ਜਾਣੀ ਤੇ ਰੀਲ ਦਵਾ ਦਵ ਭਈਏ ਵੀ ਪਏ ਤੇ ਆਪਾਂ ਵੀ ਪਏ ਤੇ ਲਾਹ ਕੇ ਬੰਨੇ ਮਾਰੀ। ਓ ਜਾ।
ਬੈਲਟ
ਮੈਂ ਬਾਅਦ ਚੋਂ ਸੋਚੀ ਜਾ, ਮੈਂ ਲੈ ਇਹਨਾਂ ਦੇ ਨਾਲ ਰਲ ਕੇ ਮੈਂ ਵੀ ਬਣਿਆ ਫਿਰਦਾ ਸੀ। ਵੀ ਰੀਲ ਤੇ ਲਾਓ ਜੈਕ ਤੇ ਜਿੰਨੀ ਮਰਜ਼ੀ ਐ, ਸਿਰੇ ਤੱਕ ਚੱਕੀ ਜਾਂਦੀ।
ਰੀਲ ਨਹੀਂ, ਉਹ ਜਾਂ ਉਹ ਕੁੱਜਾ ਜਿਹਾ ਮੂਹਰਲਾ ਬਣਿਆ ਹੋਵੇ।
ਕਿਹੜਾ?
ਜਿਹੜੇ ਲੋਕੀ ਟਾਇਰਾਂ ਦੇ ਸੈਂਟਰ ਸੈਂਟਰ 'ਚ ਹੀ ਰਹਿ ਜਾਂਦਾ ਥੱਬਿਆਂ ਵਾਲਾ ਜੁਗਾੜ ਜਿਹਾ।
ਉਹ ਟੋਕਰੀ ਜੀ?
ਹਾਂ, ਉਹ ਵੀ ਟੋਕਰੀ ਬਣੀ ਹੋਵੇ।
ਉਹ ਬਣਾ ਕੇ ਜਾਣੀ ਆਪਾਂ ਨਿੱਕੀ ਜਿਹੀ।
ਉਹ ਬਣ ਜੇਗੀ।
ਉਹ ਏਦਾਂ ਨਹੀਂ।
ਉਹ ਬਣੀ, ਉਹ ਇਹਨੇ ਭਾਊ ਨੇ ਬਣਾ ਦੇਣੀ।
ਉਹ ਪਾਈ ਹੋਵੇ ਤੇ ਲਈ ਫਿਰੇ ਉਵੇਂ ਹੀ।
ਜਿਹਨੇ ਪੈਣਾ ਮੂਹਰੇ ਪੈ ਵੀ ਜਾਂਦੇ ਈ ਉਹਦੇ, ਸਮਾਨ ਸਮੂਨ ਸੁੱਟਿਆ ਹੋਵੇ। ਠੀਕ ਆ ਮੁੰਡਿਆ।
ਓਏ, ਉਹ ਮੰਜੇ ਕਿੱਥੇ ਰੱਖੇ ਈ ਓਏ?
ਕਿਹੜੇ?
ਜਿਹੜੇ ਆਪਾਂ ਮਸ਼ੀਨ ਤੇ ਲਗਾਏ ਹਾਂ ਦੋ ਮੰਜੇ।
ਲੈ ਕੇ ਕੋਈ ਨਹੀਂ ਗਏ।
ਤੂੰ ਕਰਦਾ ਖੱਚ ਤੇ ਮੈਂ ਨਹੀਂ ਹੋਣਾ। ਸਪਰਿੰਗ ਤੇ ਕਸਾ ਲਾ ਇਹਨੂੰ ਕਹਿ।
ਕਿਹੜੇ?
ਆਹ।
ਕੱਸਣੇ ਕਿੱਥੋਂ, ਹੈ ਈ ਨਹੀਂ।
ਉਹ ਪਿਆ ਇੱਕ, ਉਹ ਤਾਂ ਕੱਸ। ਦੂਸਰਾ ਜਾਂ ਉਹਨੂੰ ਫੜ ਸਪਰਿੰਗ ਨੂੰ, ਉਹਦੇ ਸਾਈਜ਼ ਦਾ ਸਪਰਿੰਗ ਲੈ ਆਵਾਂ।
ਉਹੀ ਫੜ ਲਾ ਬਸ।
ਜਾਂ ਆਹ ਸਪਰਿੰਗ ਕੱਸਣ ਵਾਲੇ, ਮੈਂ ਅੱਗੇ ਕਹਾਂ, ਮੈਂ ਗੇੜਾ ਪਾਇਆ, ਟਕ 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 ਵੱਜਣ ਡਈ।
ਜਿਹੜੇ ਮੋਟੇ ਮੋਟੇ ਪਾ ਦੇਣੇ ਮਾੜੇ ਜਿਹੇ ਸਪਰਿੰਗ।
ਆ ਪਹਿਲੇ ਸੀਜ਼ਨ ਈ ਕੁਛ ਨਹੀਂ ਲੱਭਦਾ।
ਪਿੰਨ ਕਿੱਥੇ ਆ ਕਟਰ ਵਾਲੀ?
ਪਤਾ ਨਹੀਂ ਤੁਸੀਂ ਗੁਰੂਆ, ਨਾ ਗੁੱਲੇ ਲੱਭੇ, ਨਾ ਲੈਣਾ ਨਾ ਦੇਣਾ। ਓਏ।
ਔਖਾ ਨਾ ਹੋਈ ਯਾਰ।
ਤੇਲ ਪਾਇਆ ਕੱਲ੍ਹ ਭਰਾਵਾ ਇਹਦੇ ਤੇ। ਰਹਿਣ ਦੇ।
ਆਹੋ, ਵੇਖੋ ਚੈਨ ਚੂਨ ਦੇ ਪੈਡ ਪੂਡ ਪਾਓ। ਓਏ ਅੰਗਰੇਜ਼, ਗੰਨ ਲਿਆ ਫੜ ਕੇ, ਹਵਾ ਅਜੇ ਤੱਕ ਟਿਕੀ ਪੈ ਦੇ ਤੇ।
ਯਾਰ ਪੈਸੇ ਲਾਏ ਮਿੱਠੀ ਨੇ, ਕੀ ਗੱਲ ਕਰਦਾ?
25 ਲੱਖ ਰੁਪਈਆ ਲਾਇਆ।
ਓਏ ਘਾਟਾ ਪਾ ਤਾ ਲੱਖ ਰੁਪਈਏ ਦਾ। ਕਰੀਏ ਸਟਾਪ ਵਾਕਰ ਉੱਚੇ? ਹੈਂ? ਥੋੜ੍ਹਾ ਜਿਹਾ ਫਰਕ ਪੈਣਾ, ਇੰਨਾ ਥੋੜ੍ਹੀ ਪੈਣਾ। ਅੱਧੀ ਇੰਚੀ ਉੱਪਰ, ਆਹੋ, ਉਹ ਅੱਧਾ ਉੱਤੇ ਜਾ ਵੜਨਾ।
ਵੈਲਡਿੰਗ ਸ਼ੈਲਡਿੰਗ ਤੇ ਨਹੀਂ? ਚੱਕੇ ਨਹੀਂ ਜਾਣੇ ਕਿ ਚੱਕੇ ਜਾਣਗੇ?
ਚੱਕੇ ਜਾਣੇ ਆ। ਉਹ ਪਲੇਟ ਸਣੇ ਈ ਚੱਕੇ ਜਾਣੇ ਤਾਂਹ ਨੂੰ ਨਾਲ।
ਇੱਕ ਕੰਮ ਹੈਗਾ।
ਹਾਂ।
ਜੇ ਸੌਖੇ ਚੱਕਣੇ ਤਾਂ।
ਹਾਂ।
ਇੱਥੇ ਕੁਝ ਰੱਖ ਕੇ ਫੱਟੀ ਫੁੱਟੀ ਵੀ।
ਇੱਥੇ ਬਸ, ਇੱਥੇ ਈ। ਨਹੀਂ, ਫੱਟੀ ਨੂੰ ਕੀ ਆ?
ਐਂ ਚੱਕੇ ਨਹੀਂ ਜਾਣੇ ਜਿਵੇਂ ਤੂੰ ਕਹਿਣਾ।
ਕਿਉਂ?
ਚੱਕਣੇ ਆ ਤੇ ਚੱਕਣੇ ਪੈਣਾ, ਫਿਰ ਜੈਕ ਜੁੱਕ ਲਾਉਣਾ ਪੈਣਾ ਥੱਲੇ।
ਥੱਲੇ ਕੀ ਦੋ ਤਿੰਨ ਜਣੇ ਖੜਦੇ ਆ, ਚੱਕੇ ਜਾਣੇ ਆ, ਕਿਤੇ ਭਾਰ ਆਪਣੇ ਤੇ ਆਉਣਾ।
ਵਾਹ ਤੇਰੀ।
ਹੈਂ? ਨਟ ਤੇ ਕਰ ਢਿੱਲੇ, ਵੇਖੀਏ, ਟਰਾਈ ਤਾਂ ਮਾਰ ਕੇ ਦੇਖੀਏ। ਉਹ ਮੁੜ ਕੇ ਭਰਾਵਾ ਫਿਰ ਚੀਕੀ ਜਾਂਦਾ ਹੁੰਦਾ। ਇਹਨੂੰ ਗੇੜਾ ਪਾ ਕੇ ਵੇਖਾਂ, ਇਹ ਕਿਹੜਾ ਇੰਨੇ ਉੱਚੇ ਜਾਂਦੇ ਤਾਂ ਲੋਕਾਂ ਦੇ ਤਾਂ ਵੱਜਣ ਲੱਗ ਪੈਂਦੇ ਜਾ ਕੇ।
ਵਾਹ ਤੇਰੇ। ਉਹ ਨਹੀਂ, ਵੇਖਾਂਗੇ, ਮੌਕੇ ਤੇ ਵੇਖਾਂਗੇ। ਸਾਡੇ ਕੋਲ ਹੈਗਾ ਮਿਸਤਰੀ, ਕਰ ਲਾਂਗੇ ਗੱਲ।
ਠੀਕ ਆ ਜੀ।
ਹੁਣ ਐਂ ਕਰੀਏ, ਇਹਨਾਂ ਨੂੰ ਗਰੀਸ ਨੂੰ ਲਗਾਈ ਆ।
ਕੁਛ ਵੀ ਨਹੀਂ ਹੋਇਆ ਇਹਨੂੰ, ਕੁਛ ਵੀ ਨਹੀਂ।
ਚੁੱਕ ਕੇ ਲਿਆ, ਮਿੰਟ ਮਾਰ।
ਇਹਦਾ ਸੈਂਟਰ ਪਿੰਨ ਵਾਲਾ ਚੈਕਨਟ ਵੀ ਕੱਸਣ ਵਾਲਾ ਹਿੱਸਾ ਊਪਰ ਨੀਚੇ ਜਾਤਾ ਹੈ। ਜੇ ਇੱਕ ਦੂਜੀ ਮਸ਼ੀਨ ਤੋਂ ਲਾਹ ਲਿਆ ਤਾਂ ਟਰਾਲੀ ਨੂੰ ਲੱਗਾ ਇੱਕ।
ਕਿਹੜਾ?
ਆਵੇ ਲੱਗਾ। ਟਾਇਰ ਪੈਂਚਰ ਹੋਇਆ, ਲਾਹਿਆ ਵਾ। ਲਓ ਬਾਈ ਜੀ, ਪੈਰ ਰੱਖ ਏਦਾਂ ਈ। ਤੇ ਹੁਣ ਐਂ ਦਾ ਪੱਤੀ ਉਰਲੇ ਬੰਨੇ ਪਾਉਣੀ ਕਿ ਪਰਲੇ ਬੰਨੇ ਦੀ? ਨਟ ਇੱਧਰ ਉਰਲੇ ਬੰਨੇ ਦੀ ਪਾਈਏ ਨਾ।
ਪਹਿਲਾਂ ਆਹ ਵੇਖ ਤੂੰ, ਆਹ ਕਿਉਂ ਨਹੀਂ ਆਇਆ?
ਓਏ ਅਗਲੇ ਬੰਨੇ ਕਰ, ਦੱਸਦਾਂ ਤੈਨੂੰ ਆਊਗਾ ਸਹੀ। ਆਉਂਦਾ ਕਿਉਂ ਨਹੀਂ ਆ? ਤੂੰ ਮੈਨੂੰ ਬੰਦਾ ਹੀ ਗਲਤ ਲੱਗਣ ਡਿਆ ਫਿਰ। ਤੈਨੂੰ ਤਹਿ ਨਹੀਂ ਮਾਰਨੀ ਆਉਂਦੀ, ਤੈਨੂੰ ਤਹਿ ਵੀ ਨਹੀਂ ਮਾਰਨੀ ਆਉਂਦੀ। ਲਾ ਯਾਰ ਉੱਥੇ, ਉਹ ਸੁਰਾਖ ਪਰੇ ਕਰ ਲੈਂਦਾ। ਤੂੰ ਰੱਖ ਉੱਥੇ, ਰੱਖ, ਤੈਨੂੰ ਹੁਣੇ ਸਹੀ ਕਰਕੇ ਵਿਖਾਊਂ। ਰੱਖ ਉੱਥੇ, ਰੱਖ। ਆ ਬਾਈ ਜੀ ਦੱਸੋ, ਇਦਾਂ ਹੀ ਲੀੜਾ ਲੱਗਦਾ ਮਸ਼ੀਨਾਂ? ਇਹ ਮੁੰਡਾ ਮੁੰਡਾ ਦਾ ਇਦਾਂ ਹੀ ਲਾਉਣਾ।
ਕਰੋ ਗੱਲ। ਗੱਲ ਵੀ ਐਂ ਹੀ ਲੱਗਦਾ ਇਹ।
ਲੱਗਦਾ ਨਹੀਂ। ਮੇਰੀ ਗੱਲ ਸੁਣ, ਇੱਕ ਤਹਿ ਹੋਰ ਮਾਰ, ਇਹਨੂੰ ਅੰਦਰ ਬਾਹਰ ਕਰ। ਦਿਮਾਗ ਤੋਂ ਮਾੜਾ ਜਿਹਾ ਕੰਮ ਲਈਦਾ ਹੁੰਦਾ। ਤੇ ਲੀੜਾ ਅੰਦਰ ਬਾਹਰ ਖੜ ਕੇ ਲੱਗਣਾ, ਨਾਲੇ ਬਾਹਰ ਬਾਹਰ ਨਹੀਂ ਲੱਗਣਾ।
ਓਹੋ, ਕੱਪੜਾ ਤੇ ਅੰਦਰ ਹੀ ਆ, ਆਹ ਵੇਂਹਦੇ ਪਏ ਸੀ ਨਾ ਆਪਾਂ।
ਓਏ ਆ ਵੇ, ਤੈਨੂੰ ਹੁਣੇ ਦੱਸਦਾ।
ਇਹ ਆਪਾਂ ਨੂੰ ਕਿਤੇ।
ਬੇਟਾ, ਟੈਨਸ਼ਨ ਨਹੀਂ ਲੈਣੀ ਆਪਣੇ ਹੁੰਦੇ। ਚੱਲ ਰੱਖ ਲੀੜਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚੱਲ ਦੱਸ ਹੁਣ, ਆਇਆ ਬਣੀ ਗੱਲ ਕਿ ਨਹੀਂ?
ਇਹਦੀਆਂ ਪੱਤੀਆਂ ਦੋ ਨਹੀਂ ਆ ਯਾਰ, ਇੱਕ ਅੰਦਰ ਇੱਕ ਬਾਹਰ।
ਤਿੰਨ। ਨਹੀਂ ਨਹੀਂ, ਤੁਸੀਂ ਭਾਜੀ ਮਸ਼ੀਨਾਂ ਬਣਾਉਣ ਲੱਗ ਜਾਓ ਤੇ ਤੁਹਾਡੀ ਬੜੀ ਗੱਲ ਬਣਨੀ। ਤੁਸੀਂ ਆਪ ਮਸ਼ੀਨਾਂ ਹੱਥੀਂ ਬਣਾਇਆ ਕਰੋ। ਆਈ ਸੂਤ ਕਿ ਨਹੀਂ?
ਆ ਗਈ, ਆ ਗਈ।
ਮੰਨਦਾ ਬਾਬਿਆਂ ਨੂੰ?
ਮੈਂ ਪੂਰੀ ਗੱਲਬਾਤ ਆ ਤੇ।